ਮੂਰਖ ਨੂੰ ਸੌ ਸਿਆਣਾ ਇਕੱਠਾ ਹੋ ਕੇ ਸਮਝਾ ਲਵੇ, ਨਹੀਂ ਸਮਝੂਗਾ।
ਹੂੰ ਹੂੰ ਉਹਨੇ ਮੂਰਖ ਦਾ ਮੂਰਖ ਹੀ ਰਹਿਣਾ।
ਅੱਛਾ, ਉਹ ਪਤਾ ਕੀ ਉਹਨੂੰ ਵਹਿਮ ਆ ਕਿ ਮੈਂ ਉੱਚਾ ਵਾਂ, ਤੇ ਲੁੱਚਾ ਤੇ ਹੁੰਦਾ ਉੱਚਾ।
ਹੂੰ ਬਿਲਕੁਲ ਜੀ।
ਤੇ ਉਹ ਉਹਨੂੰ ਕਹਿ ਰਿਹਾ, ਕਹਿੰਦਾ ਜੇ ਜੁਰਤ ਆ ਮੇਰੇ ਬਰਾਬਰ ਆ, ਥਾਪੀਆਂ ਮਾਰਦਾ ਪੱਟ ਤੇ, ਕਹਿੰਦਾ ਆ ਜਾ ਮੇਰੇ ਬਰਾਬਰ ਜੁਰਤ ਆ ਤੇ।
ਹੂੰ ਹੂੰ ਜੀ। ਹੂੰ
ਹੁਣ ਜੇ ਤੇ ਉਹ ਮੂਰਖ ਦੇ ਲੈਵਲ ਤੇ ਆ ਜਾਵੇ, ਫਿਰ ਨੌ ਸੌ ਗ੍ਰਾਮ ਭਾਰ ਘਟਾਊਗਾ ਉਹਦਾ,
ਹੂੰ ਹੂੰ ਉਹ ਗੁਣਾਂ ਦਾ ਭਾਰ ਘਟਾਊਗਾ ਆਪਣੇ।
ਉਹ ਵਜ਼ਨ ਉਹਦਾ ਉੱਡ ਜੂਗਾ, ਗੁਣਾਂ ਦਾ ਉੱਡ ਜੂਗਾ। ਜਦੋਂ ਬਰਾਬਰ ਆਊਗਾ ਤੇ ਉਹ ਤੇ ਰਿਹਾ ਹੀ ਨਹੀਂ, ਹਾਰ ਗਿਆ।
ਹੂੰ
ਜਦੋਂ ਤੁਸੀਂ ਮੂਰਖ ਦੀ ਉਸ ਗੱਲ ਦਾ ਜਵਾਬ ਦੇਣ ਲਈ ਬਰਾਬਰ ਕੱਢਦੇ ਆ, ਤੁਸੀਂ ਉਹਦੇ ਬਰਾਬਰ ਆ ਖੜਦੇ ਆ।
ਹੂੰ ਮੂਰਖ ਸੇ ਨਾ ਲੂਝੀਏ ਮੁਹਾਵਰਾ ਸਾਨੂੰ ਇਹੀ ਸਿਖਾਉਂਦਾ ਵੀ ਹਰ ਜਗ੍ਹਾ ਬੋਲਣਾ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਚੁੱਪ ਰਹਿਣਾ ਵੀ ਸਭ ਤੋਂ ਵੱਡੀ ਸਮਝਦਾਰੀ ਹੁੰਦੀ ਹੈ।
ਗੱਲ ਹੈ ਕਿ ਵੀ ਗੁਰਬਾਣੀ ਨੂੰ ਮੱਥਾ ਟੇਕਿਆ ਗੱਲ ਨਹੀਂ ਬਣਦੀ, ਗੁਰਬਾਣੀ ਨੂੰ ਮੱਥਾ ਮਾਰਿਆ ਗੱਲ ਬਣਦੀ ਹੈ। ਫਿਰ ਪਤਾ ਲੱਗਦਾ ਕਿ ਜ਼ਿੰਦਗੀ ਕੀ ਆ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਗੱਲ ਕੀਤੀ ਜਾਵੇ ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਫਰਮਾਨ ਕੀਤਾ ਹੈ ਕਿ ਮੂਰਖਾਂ ਦੇ ਨਾਲ ਬਹਿਸ ਕਰਨੀ, ਤਰਕ ਵਿਤਕਰ ਕਰਨਾ ਫਜ਼ੂਲ ਹੈ। ਸੋ ਮੂਰਖ ਅਗਿਆਨੀਆਂ ਦੇ ਨਾਲ ਬਹਿਸ ਤੇ ਵਾਦ ਵਿਵਾਦ ਕਰਨ ਤੋਂ ਜਿੰਨਾ ਹੋ ਸਕੇ ਬਚੋ, ਕਿਉਂਕਿ ਇਸ ਦੇ ਵਿੱਚੋਂ ਕੁਝ ਵੀ ਹਾਸਲ ਨਹੀਂ ਹੁੰਦਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਮੂਰਖ ਸੇ ਨਾ ਲੂਝੀਏ ਪਾਛੇ ਪਛਤੋਏ। ਇਸ ਦਾ ਅਰਥ ਹੈ ਵੀ ਮੂਰਖ ਦੇ ਨਾਲ ਤਰਕ ਕਰਕੇ ਅਖੀਰ ਦੇ ਵਿੱਚ ਅਫਸੋਸ ਹੀ ਹੋਵੇਗਾ। ਸਾਡਾ ਸਮਾਂ ਬਹੁਤ ਕੀਮਤੀ ਹੁੰਦਾ ਹੈ, ਜਿੱਥੇ ਸਮਝਦਾਰੀ ਹੋਵੇ ਉੱਥੇ ਗੱਲ ਕਰਨੀ ਚਾਹੀਦੀ ਹੈ, ਜਿੱਥੇ ਅਹੰਕਾਰ, ਅਗਿਆਨਤਾ ਅਤੇ ਮੂਰਖਤਾ ਹੋਵੇ ਉੱਥੇ ਚੁੱਪ ਰਹਿਣਾ ਹੀ ਸਭ ਤੋਂ ਵਧੀਆ ਚੋਣ ਹੁੰਦੀ ਹੈ। ਸੋ ਮੂਰਖ ਦੇ ਨਾਲ ਨਾ ਲੂਝੀਏ ਦੇ ਬਾਰੇ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ, ਦੋ ਬੋਲ ਸੱਚ ਦੇ ਸੁਣਾਂਗੇ ਅਤੇ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ ਇਸ ਚੀਜ਼ ਦੇ ਵਿੱਚ। ਸੋ ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹੂੰ ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਇਹ ਆਮੀ ਬਾਣੀ ਦੇ ਸ਼ਬਦ ਅਨੁਸਾਰ ਕਿਹਾ ਜਾਂਦਾ ਹੈ ਮੂਰਖ ਦੇ ਨਾਲ ਨਾ ਲੂਝੀਏ। ਮੂਰਖ ਨੂੰ ਪਰਿਭਾਸ਼ਿਤ ਕਿਵੇਂ ਕੀਤਾ ਜਾ ਸਕਦਾ ਹੈ, ਇਸ ਦੇ ਬਾਰੇ ਦੱਸਿਓ ਜਰੂਰ ਦੋ ਬੋਲ ਸੱਚ ਦੇ।
ਹੂੰ ਗੱਲ ਇਸ ਤਰ੍ਹਾਂ ਹੈਗੀ ਆ ਕਿ ਤੁਸੀਂ ਨਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਲ ਕੀਤੀ ਹੈਗੀ ਹੈ, ਜਿਹੜੇ ਸਾਨੂੰ ਮੱਤ ਦਿੰਦੇ ਸੀ।
ਜੀ ਬਿਲਕੁਲ।
ਗੱਲ ਹੈਗੀ ਵੀ ਗੁਰਬਾਣੀ ਨੂੰ ਮੱਥਾ ਟੇਕਿਆ ਗੱਲ ਨਹੀਂ ਬਣਦੀ, ਗੁਰਬਾਣੀ ਨੂੰ ਮੱਥਾ ਮਾਰਿਆ ਗੱਲ ਬਣਦੀ ਹੈ। ਫਿਰ ਪਤਾ ਲੱਗਦਾ ਕਿ ਜ਼ਿੰਦਗੀ ਕੀ ਆ।
ਬਿਲਕੁਲ ਜੀ। ਜੀ ਜੀ ਜੀ।
ਸ਼ੇਖ ਸਾਦੀ ਸਾਹਿਬ ਬੜੇ ਇੱਕ ਫਿਲਾਸਫਰ ਹੋਏ, ਵਿਦਵਾਨ ਹੋਏ ਆ।
ਹੂੰ ਹੂੰ
ਤੇ ਉਹਨਾਂ ਨੂੰ ਪੁੱਛਿਆ ਕਿਸੇ ਨੇ ਵੀ ਸ਼ੇਖ ਸਾਹਿਬ ਤੁਸੀਂ ਇੰਨੇ ਸਿਆਣੇ ਕਿਵੇਂ ਹੋ ਗਏ?
ਹੂੰ
ਉਹ ਕਹਿੰਦੇ ਮੈਨੂੰ ਜ਼ਿੰਦਗੀ ਮੂਰਖ ਬਹੁਤ ਮਿਲੇ, ਲੇਕਿਨ ਮੂਰਖਾਂ ਦੀ ਵੀ ਇੱਕ ਅਨਾਇਤ ਹੁੰਦੀ ਹੈ, ਕਿਰਪਾ ਹੁੰਦੀ ਹੈ।
ਅੱਛਾ ਜੀ। ਹੂੰ
ਜਿੰਨੇ ਤੁਹਾਨੂੰ ਜ਼ਿੰਦਗੀ ਮੂਰਖ ਮਿਲਦੇ ਨਾ, ਤੁਸੀਂ ਓਨੇ ਸਿਆਣੇ ਹੋਈ ਜਾਂਦੇ ਆ।
ਹੂੰ
ਭਾਵ ਸਾਨੂੰ ਪਤਾ ਲੱਗ ਜਾਂਦਾ ਕਿ ਜੋ ਇਹ ਮੂਰਖਤਾਵਾਂ ਕਰ ਰਹੇ ਆ, ਆਪਾਂ ਨਹੀਂ ਕਰਨੀ, ਹਨਾ।
ਹੂੰ ਬਿਲਕੁਲ ਜੀ। ਜੀ।
ਉਹ ਸਾਡੇ ਲਈ ਬੜੇ ਗਿਆਨ ਗਿਆਨੀ ਹੁੰਦੇ ਆ, ਉਹ ਸਾਨੂੰ ਗਿਆਨ ਦਿੰਦੇ ਆ ਕਿ ਇਹ ਮੂਰਖਤਾਵਾਂ ਤੁਸੀਂ ਨਹੀਂ ਕਰਨੀਆਂ।
ਹੂੰ
ਜੇ ਤੁਹਾਨੂੰ ਅਕਲ ਆ ਗਈ ਆ ਤੇ ਜੇ ਤੁਹਾਨੂੰ ਨਾ ਤੁਹਾਡੀ ਚੇਤਨ ਦਾ ਵਿਕਾਸ ਹੋ ਗਿਆ, ਤੁਸੀਂ ਤੁਸੀਂ ਚੇਤਨ ਤੌਰ ਤੇ ਚੰਗੇ ਹੋ ਗਏ ਆ, ਤੁਹਾਨੂੰ ਸਮਝ ਲੱਗ ਗਈ ਆ ਕਿ ਇਹ ਗੱਲ ਠੀਕ ਨਹੀਂ ਗੀ, ਹਨਾ।
ਹੂੰ ਜੀ। ਹੂੰ
ਗੱਲ ਹੈਗੀ ਤੇ ਉਦੋਂ ਉਦੋਂ ਤੁਸੀਂ ਉਹਨੂੰ ਪਾਸਾ ਵੱਟੋ, ਹਨਾ।
ਹੂੰ
ਮੂਰਖੇ ਨਾਲ ਲੂਝੀਏ ਤਾਂ ਹੀ ਨਾ, ਜਦੋਂ ਲੂਝੋਗੇ ਉਹਨੇ ਉਹ ਤਾਂ ਕਹਿੰਦਾ ਦੋ ਦੂਣੀ ਪੰਜ,
ਹੂੰ
ਤੁਸੀਂ ਲੱਖ ਵਾਰ ਸਮਝਾ ਲਓ,
ਜੀ।
ਮੂਰਖ ਨੂੰ ਸੌ ਸਿਆਣਾ ਇਕੱਠਾ ਹੋ ਕੇ ਸਮਝਾ ਲਵੇ, ਨਹੀਂ ਸਮਝੂਗਾ,
ਹੂੰ ਹੂੰ ਉਹਨੇ ਮੂਰਖ ਦਾ ਮੂਰਖ ਹੀ ਰਹਿਣਾ।
ਹਨਾ?
ਜੀ।
ਤੇ ਇੱਕ ਸਿਆਣਾ ਇੱਕ ਮੂਰਖ ਕੋਲੋਂ ਸਿੱਖ ਲੈਂਦਾ, ਇੱਕ ਸਿਆਣਾ ਇੱਕ ਮੂਰਖ ਕੋਲੋਂ ਸਿੱਖ ਲੈਂਦਾ, ਤੇ ਸੌ ਸਿਆਣਾ ਇਕੱਠਾ ਹੋ ਕੇ ਇੱਕ ਮੂਰਖ ਨੂੰ ਨਹੀਂ ਸਮਝਾਇਆ ਜਾਂਦਾ।
ਹੂੰ ਏਦਾਂ ਹੀ ਹੁੰਦੀ ਹੈ। ਹੂੰ ਹੂੰ ਸਮਝਾ ਨਹੀਂ ਸਕਦਾ।
ਜੇ ਤੁਸੀਂ ਮੱਥਾ ਮਾਰੋਗੇ ਤੇ ਫਿਰ ਨੁਕਸਾਨ ਹੁੰਦਾ ਨਾ, ਫਿਰ ਹੁੰਦਾ।
ਹੂੰ
ਤੇ ਮੂਰਖ ਦੀ ਨਾ ਜ਼ਿੱਦ ਹੁੰਦੀ ਆ, ਅਗਿਆਨੀ ਹੁੰਦਾ, ਅਗਿਆਨ ਅਗਿਆਨਤਾ ਕਰਕੇ ਉਹ 'ਚ ਹੰਕਾਰ ਹੁੰਦਾ, ਤੁਸੀਂ ਗੱਲ ਕੀਤੀ, ਉਹਦੀ ਮੂਰਖ ਹਉਮੈ ਹੁੰਦੀ ਹੈ, ਉਹ ਸਿਰ ਚੜ੍ਹ ਕੇ ਬੋਲਦੀ ਆ, ਉਹ ਥਾਪੀਆਂ ਮਾਰਦਾ, ਮੈਂ ਤੂੰ ਕੀ ਮੇਰੇ ਮੁਕਾਬਲੇ ਹਨਾ।
ਜੀ। ਹੂੰ ਹੂੰ
ਅਸਲ ਵਿੱਚ ਅੰਦਰ ਉਹਦੀ ਜੈਲਸ ਵੀ ਹੁੰਦੀ ਆ।
ਹੂੰ
ਜਦੋਂ ਉਹ ਦੇਖਦਾ ਨਾ ਕਿ ਮੇਰੇ ਨਾਲ ਤੁਰਨ ਫਿਰਨ ਬੰਦਾ ਹੀ ਕੁਝ ਅੱਗੇ ਚਲਾ ਗਿਆ ਹੈਗਾ, ਇਹਦੀ ਚੇ- ਚੇਤਨਾ 'ਚ ਵਿਕਾਸ ਆ ਗਿਆ, ਇਹ ਬੰਦਾ ਬਹੁਤ ਡਿਵੈਲਪ ਕਰ ਗਿਆ ਹੈਗਾ, ਇਹਦੀ ਗੱਲ ਦਾ ਅਰਥ ਬੜਾ ਹੈਗਾ, ਤੇ ਉਹ ਫਿਰ ਉਹਨੂੰ ਖਰਾਬ ਕਰਦਾ, ਹਨਾ।
ਹੂੰ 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 ਜੀ।
ਉਹ ਉਹਦੀ ਤਪੱਸਿਆ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਮੈਂ ਦੱਸਾਂ, ਉਹ ਇਦਾਂ ਨਾ ਤੱਕੜੀ 'ਚ ਦੋ ਵੱਟੇ ਆ, ਤੱਕੜੀ ਦੋ ਵੱਟੇ ਆ, ਇੱਕ ਵੱਟਾ ਸੌ ਗ੍ਰਾਮ ਦਾ ਤੇ ਇੱਕ ਪਾਸੇ ਇੱਕ ਕਿੱਲੋ ਦਾ।
ਹੂੰ ਹੂੰ ਜੀ। ਹੂੰ
ਜਦੋਂ ਤੁਸੀਂ ਚੱਕਿਆ ਪਿੰਡ ਨੂੰ ਤੇ ਹੋਇਆ ਕੀ ਆ ਕਿ ਉਹ ਜਿਹੜਾ ਸੌ ਗ੍ਰਾਮ ਦਾ ਛਾਬਾ ਉੱਚਾ ਹੋ ਗਿਆ।
ਹੂੰ ਹੂੰ ਉਹ ਉੱਚਾ ਹੋ ਗਿਆ।
ਕਿਉਂ ਹੋਇਆ?
ਹੂੰ ਹੂੰ
ਉਹ ਹੌਲਾ ਸੀ। ਅੱਛਾ, ਉਹ ਪਤਾ ਕੀ ਉਹਨੂੰ ਵਹਿਮ ਆ ਕਿ ਮੈਂ ਉੱਚਾ ਵਾਂ, ਤੇ ਲੁੱਚਾ ਤੇ ਹੁੰਦਾ ਉੱਚਾ।
ਹੂੰ ਬਿਲਕੁਲ ਜੀ।
ਤੇ ਉਹ ਉਹਨੂੰ ਕਹਿ ਰਿਹਾ, ਕਹਿੰਦਾ ਜੇ ਜੁਰਤ ਆ ਮੇਰੇ ਬਰਾਬਰ ਆ, ਥਾਪੀਆਂ ਮਾਰਦਾ ਪੱਟ ਤੇ, ਕਹਿੰਦਾ ਆ ਜਾ ਮੇਰੇ ਬਰਾਬਰ ਜੁਰਤ ਆ ਤੇ।
ਹੂੰ ਹੂੰ ਜੀ। ਹੂੰ
ਹੁਣ ਜੇ ਤੇ ਉਹ ਮੂਰਖ ਦੇ ਲੈਵਲ ਤੇ ਆ ਜਾਵੇ, ਫਿਰ ਨੌ ਸੌ ਗ੍ਰਾਮ ਪਰ ਘਟਾਊਗਾ ਉਹਦਾ,
ਹੂੰ ਹੂੰ ਉਹ ਗੁਣਾਂ ਦਾ ਭਾਰ ਘਟਾਊਗਾ ਆਪਣੇ।
ਉਹ ਵਜ਼ਨ ਉਹਦਾ ਉੱਡ ਜੂਗਾ, ਗੁਣਾਂ ਦਾ ਉੱਡ ਜੂਗਾ। ਜਦੋਂ ਬਰਾਬਰ ਆਊਗਾ ਤੇ ਉਹ ਤੇ ਰਿਹਾ ਹੀ ਨਹੀਂ, ਹਾਰ ਗਿਆ।
ਹੂੰ ਬਿਲਕੁਲ ਜੀ।
ਜਦੋਂ ਤੁਸੀਂ ਮੂਰਖ ਦੀ ਉਸ ਗੱਲ ਦਾ ਜਵਾਬ ਦੇਣ ਲਈ ਬਰਾਬਰ ਕੱਢਦੇ ਆ, ਤੁਸੀਂ ਉਹਦੇ ਬਰਾਬਰ ਆ ਖੜਦੇ ਆ, ਹਨਾ।
ਹੂੰ ਹੂੰ ਜੀ।
ਬਿਹਤਰ ਕੀ ਹੈਗਾ ਕਿ ਤੁਸੀਂ ਇਹਨੂੰ ਬਾਈਪਾਸ ਕਰੋ।
ਹੂੰ
ਜਿਹੜੇ ਹਰਡਲਸ ਕ੍ਰੀਏਟਰ ਹੁੰਦੇ ਨਾ, ਇਹਨਾਂ ਨੂੰ ਜਿੰਨਾ ਹੋ ਸਕਦਾ ਬਾਈਪਾਸ ਕਰੋ, ਠੀਕ ਆ।
ਜੀ। ਹੂੰ
ਤੇ ਮੂਰਖ ਨਾਲ ਕਦੇ ਬਹਿਸ ਨਹੀਂ ਕਰੀਦੀ। ਇੱਕ ਹੋਰ ਐਗਜ਼ਾਮਪਲ ਮੈਂ ਦਿੰਦਾ ਤੈਨੂੰ ਵੀ ਉਹ ਕਹਿੰਦੇ ਇੱਕ ਵਾਰੀ ਨਾ ਕੀ ਹੋਇਆ ਕਿ ਇੱਕ ਨਾ ਅਹ, ਸ਼ੇਰ ਦੀ ਤੇ ਬਹਿਸ ਹੋ ਗਈ ਉਹਦੀ ਅਹ, ਆਪਣੇ ਦੀ ਖੋਤੇ ਦੀ।
ਹੂੰ ਹੂੰ ਅੱਛਾ ਜੀ।
ਖੋਤਾ ਕਹਿੰਦਾ ਵੀ ਜਿਹੜਾ ਹੁੰਦਾ ਨਾ ਅਹ, ਘਾਹ, ਇਹ ਪੀਲਾ ਹੁੰਦਾ,
ਹੂੰ ਅੱਛਾ ਜੀ।
ਹਨਾ।
ਹੂੰ
ਸ਼ੇਰ ਕਹਿੰਦਾ ਨਹੀਂ, ਹਰਾ ਹੁੰਦਾ।
ਹੂੰ
ਕਹਿੰਦਾ ਮੈਂ ਘਾਹ ਨਹੀਂ ਖਾਂਦਾ, ਮੈਂ ਬਿਲਕੁਲ ਵੈਜੀਟੇਰੀਅਨ ਨਹੀਂ ਗਾ, ਮੈਂ ਨਾਨ ਵੈਜ ਵਾਂ, ਪਰ ਮੈਨੂੰ ਇਹ ਪਤਾ ਕਿ ਜਿਹੜਾ ਘਾਹ ਜਿਹੜਾ ਮੈਂ ਨਹੀਂ ਖਾਂਦਾ ਇਹ ਹਰਾ ਹੁੰਦਾ।
ਹੂੰ ਹੂੰ ਹਾਂ।
ਉਹ ਕਹਿੰਦਾ ਕਦੋਂ?
ਹੂੰ ਖੋਤਾ ਤਾਂ ਖੋਤਾ ਹੀ ਹੈ।
ਹੁਣ ਖੋਤਾ ਖੋਤਾ ਕਹੇ ਨਹੀਂ ਪੀਲਾ ਹੁੰਦਾ, ਉਹਨੇ ਸੁੱਕਾ ਘਾਹ ਦੇਖਿਆ ਸੀ, ਠੀਕ ਆ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ
ਉਹ ਕਹਿੰਦਾ ਪੀਲਾ ਹੁੰਦਾ, ਉਹ ਕਹਿੰਦਾ ਨਹੀਂ। ਉਹ ਖੋਤਾ ਕਹਿੰਦਾ ਤੂੰ ਮੈਨੂੰ ਸ਼ਰਤ ਲਾ ਲਾ।
ਹੂੰ ਅੱਛਾ ਜੀ।
ਹੁਣ ਸ਼ੇਰ ਉਹ ਬਜ਼ਿੱਦ ਹੋਏਗਾ ਕਿ ਜੋ ਮੈਂ ਕਹਿੰਦਾ ਸੱਚ, ਤੂੰ ਖੋਤਾ ਗਲਤ ਕਹਿ ਰਿਹਾ।
ਹੂੰ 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 ਹੂੰ
ਉਹ ਕਹਿੰਦਾ ਲਾ ਲਾ ਸ਼ਰਤ। ਕਹਿੰਦਾ ਸ਼ਰਤ ਕਿੱਥੇ ਲਾਉਣੀ ਆ? ਕਹਿੰਦਾ ਕਹਿੰਦਾ ਸ਼ਰਤ ਏਦਾਂ ਕਰਦੇ ਆ, ਆਪਾਂ ਰਾਜੇ ਕੋਲ ਚੱਲਦੇ।
ਹੂੰ ਅੱਛਾ ਜੀ।
ਹੁਣ ਇਹ ਰਾਜਾ ਜੰਗਲ ਦਾ ਕੌਣ ਆ?
ਹੂੰ
ਸ਼ੇਰ ਆ। ਉਹਦੇ ਕੋਲ ਜੇ ਗਏ ਤੇ ਉਹਨੇ ਆਖਿਆ ਕਿ ਸਾਡੀ ਆਹ ਗੱਲ ਹੈਗੀ ਆ, ਖੋਤੇ ਨੇ ਦੱਸਿਆ।
ਹੂੰ
ਤੇ ਰਾਜੇ ਨੇ ਗੱਲ ਆਖੀ, ਕਹਿੰਦੇ ਵੀ ਘਾਹ ਦਾ ਤਾਂ ਰੰਗ ਪੀਲਾ ਹੁੰਦਾ।
ਹੂੰ
ਉਹ ਕਹਿੰਦਾ ਜੀ ਸ਼ੇਰ ਕਹਿੰਦਾ ਹਰਾ ਹੁੰਦਾ ਸਰ, ਤੁਸੀਂ ਰਾਜਾ ਸਾਹਿਬ ਕੀ ਗੱਲਾਂ ਕਰਦੇ ਆ?
ਨਹੀਂ। ਹੂੰ। ਹੂੰ। ਹੂੰ।
ਕਹਿੰਦਾ ਨਹੀਂ ਨਹੀਂ, ਖੋਤਾ ਸਹੀ ਕਹਿੰਦਾ।
ਅੱਛਾ ਜੀ, ਉਹ ਵੀ ਖੋਤੇ ਨਾਲ ਸਹਿਮਤ ਹੋ ਗਏ।
ਹਾਂ, ਉਹ ਕਹਿੰਦਾ ਖੋਤਾ ਸਹੀ ਕਹਿੰਦਾ, ਪੀਲਾ ਹੁੰਦਾ, ਮੈਂ ਕਿੱਦਾਂ ਕਵਾਂ?
ਹਾਂ। ਹਾਂ। ਹੂੰ।
ਤੇ ਉਹ ਜਦੋਂ ਖੁਸ਼ ਬੜਾ ਖੋਤਾ ਵੀ ਅੱਜ ਰਾਜੇ ਨੇ ਮੇਰੇ ਨਾਲ ਗੱਲ ਕੀਤੀ ਆ, ਮੈਂ ਕਹਿੰਦਾ ਨਹੀਂ ਸੀ ਖੋਤੇ ਪੀਲਾ ਕਿਹਾ ਹੁੰਦਾ, ਇਹ ਮੰਨਦਾ ਨਹੀਂ, ਰਾਜਾ ਵੀ ਮਤਲਬ ਗੱਲ ਕਹਿੰਦਾ।
ਹੂੰ। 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 ਹੂੰ।
ਫਿਰ ਉਹ ਕਹਿੰਦਾ ਕਹਿੰਦਾ ਹੁਣ ਦੱਸੋ ਵੀ ਇਹ ਮੇਰੇ ਨਾਲ ਜ਼ਿੱਦ ਕਰਦਾ ਸੀ, ਇਹਨੂੰ ਸਜ਼ਾ ਕੀ ਦਿੱਤੀ?
ਹੂੰ। ਹੂੰ।
ਕਹਿੰਦਾ ਸਜ਼ਾ ਇਹ ਹੈਗੀ ਆ ਕਿ ਤਿੰਨ ਦਿਨ ਲਈ ਇਹ ਕਾਰਾਵਾਸ ਜਾਊਗਾ, ਜੇਲ੍ਹ ਜਾਊਗਾ ਔਰ ਮੌਨ ਰੱਖੂਗਾ।
ਹੂੰ। ਅੱਛਾ ਜੀ।
ਉਹਨੇ ਸ਼ੇਰ ਨੂੰ ਸਜ਼ਾ ਮੌਨ ਦੀ ਦਿੱਤੀ ਵੀ ਤੂੰ ਮੌਨ ਰਹਿਣਾ, ਚੁੱਪ ਰਹਿਣਾ, ਤੇ ਇਸ ਕਰਕੇ ਤੂੰ ਬੋਲਣਾ ਨਹੀਂਗਾ, ਹੁਣ ਤੈਨੂੰ ਇਹ ਸਜ਼ਾ ਵਾ।
ਹੂੰ। ਹੂੰ।
ਤੇ ਉਹ ਤਿੰਨ ਦਿਨ ਤੋਂ ਬਾਅਦ ਉਹ ਕਹਿੰਦਾ ਜੀ ਤੁਸੀਂ ਮੈਨੂੰ ਕਰਦੇ, ਤੁਸੀਂ ਚੰਗੇ ਰਾਜਾ ਜਾਣਦੇ ਹੋਏ ਵੀ ਮੈਨੂੰ ਕਰੀ ਜਾਂਦੇ।
ਹੂੰ, ਅਭੀ ਸਹੀ ਜਾਣਦੇ ਹੋਏ ਵੀ ਤੁਸੀਂ ਮੈਨੂੰ ਹਨਾ ਸਜ਼ਾ ਦੇ ਦਿੱਤੀ ਜਿੱਦਾਂ।
ਉਹਨੇ ਹਾਂ, ਤੇ ਉਹ ਤਿੰਨ ਦਿਨ ਬਾਅਦ ਜਦੋਂ ਬਾਹਰ ਕੱਢਿਆ ਤੇ ਉਹ ਕਹਿੰਦਾ ਹਾਂ ਬਈ ਠੀਕ ਆ।
ਹੂੰ। ਹੂੰ।
ਕਹਿੰਦਾ ਠੀਕ ਆ। ਕਹਿੰਦਾ ਮੈਨੂੰ ਇੱਕ ਗੱਲ ਦੱਸੋ ਵੀ ਘਾਹ ਦਾ ਰੰਗ ਹਰਾ ਹੀ ਹੁੰਦਾ, ਤੁਸੀਂ ਮੈਨੂੰ ਅੰਦਰ ਕਿਉਂ ਦਿੱਤਾ?
ਹੂੰ। ਹੂੰ।
ਕਹਿੰਦੇ ਹਾਂ ਘਾਹ ਦਾ ਰੰਗ ਹਰਾ ਹੁੰਦਾ।
ਹੂੰ।
ਕਹਿੰਦੇ ਤੁਸੀਂ ਉਦੋਂ ਉਹਦੀ ਮਦਦ ਕਿੱਦਾਂ ਕਰਤੀ ਵੀ ਘਾਹ ਦਾ ਰੰਗ ਪੀਲਾ ਹੁੰਦਾ?
ਹੂੰ। ਜੀ।
ਕਹਿੰਦੇ ਮੈਂ ਉਹਦੀ ਮਦਦ ਨਹੀਂ ਕੀਤੀ, ਮੈਂ ਤੈਨੂੰ ਅਕਲ ਦਿੱਤੀ ਹੈ।
ਹੂੰ।
ਜਦ ਤੂੰ ਤੈਨੂੰ ਸਮਝ ਆ, ਤੂੰ ਸ਼ੇਰ ਆ, ਤੂੰ ਖੋਤੇ ਨਾਲ ਬੈਠੀ ਜਾਂਦਾ
ਹੂੰ। <laughs> ਵੀ ਸਹੀ ਆ, ਸਹੀ ਹੈ ਜੀ।
ਵੀ ਤੈਨੂੰ ਪਤਾ, ਮੈਨੂੰ ਪਤਾ, ਜੱਗ ਨੂੰ ਪਤਾ ਵੀ ਇਹਦਾ ਜਿਹੜਾ ਮਤਲਬ ਨਾ ਰੰਗ ਹਰਾ ਹੁੰਦਾ ਘਾਹ ਦਾ, ਹਨਾ?
ਹਾਂ। ਹੂੰ, ਬਿਲਕੁਲ ਜੀ।
ਤੇ ਤੂੰ ਬਹਿਸਾ ਕਹਿੰਦਾ ਸੀ ਖੋਤੇ ਨਾਲ, ਤੇ ਫਿਰ ਤੈਨੂੰ ਉਹਦੀ ਸਜ਼ਾ ਮਿਲੀ ਆ।
ਹੂੰ, ਖੋਤੇ ਦੇ ਨਾਲ। ਹੂੰ।
ਤੈਨੂੰ ਇਸ ਕਰਕੇ ਸਜ਼ਾ ਨਹੀਂ ਮਿਲੀ ਵੀ ਘਾਹ ਦਾ ਰੰਗ ਹਰਾ ਨਹੀਂ ਹੁੰਦਾ, ਇਸ ਸਜ਼ਾ ਮਿਲੀ ਤੂੰ ਬਹਿਸਾ ਕਹਿੰਦਾ ਸੀ।
ਹੂੰ। ਹੂੰ। ਕਮਾਲ ਆ ਜੀ।
ਫਿਰ ਮੂਰਖ ਨਾਲ ਨਾ ਲੂਝੀਏ।
ਹੂੰ, ਲੂਝੀਏ, ਬਿਲਕੁਲ ਜੀ।
ਫਿਰ ਆਉਂਦਾ ਕਿ ਅਸੀਂ ਕਈ ਵਾਰੀ ਨਾ ਲੋਕ ਕਹਿੰਦੇ ਜੀ ਮੇਰੇ ਤੂੰ ਆ ਜਾ ਯਾਰ, ਮੇਰੇ ਨਾਲ ਗੱਲ ਕਰ ਲਾ, ਮੈਂ ਤੇਰੀ ਪੱਗ ਲਾਉਂਗਾ, ਇਦਾਂ ਕਰੂੰਗਾ, ਪਤਾ ਲੱਗ ਜਾਏ ਇਦਾਂ ਹੈਗਾ।
ਹੂੰ। ਹੂੰ। ਹੂੰ।
ਉਹ ਉਹਦੇ ਉਹਦੇ ਨਾਲ ਜਿਹੜੇ ਹੁੰਦੇ ਨਾ ਇਕੱਠੇ ਹੋਣ ਵਾਲੇ ਬੰਦੇ, ਉਹ ਸਾਰੇ ਉਦਾਂ ਦੀ ਪੰਚਾਇਤ ਹੁੰਦੀ ਹੈ, ਉਦਾਂ ਦੇ ਮੂਰਖ ਇਕੱਠੇ ਕੀਤੇ ਹੁੰਦੇ ਆ, ਤੇ ਉਹਨਾਂ ਨੇ ਇੱਕ ਸਿਆਣੇ ਬੰਦੇ ਦੀ ਭਲੇ ਮਾਨਸ ਦੀ ਪੱਗ ਲਾ ਦੇਣੀ ਹੁੰਦੀ ਹੈ।
ਜੀ। ਹੂੰ। ਹੂੰ। ਜੀ।
ਤੇ ਜਿਹੜਾ ਸਿਆਣਪ ਤੇ ਇਹੀ ਨਾ
ਹੂੰ। ਪਿੱਛੇ ਹੋ ਜਾਵੇ ਉਹਨਾਂ ਤੋਂ।
ਉਹ ਤੋਂ ਪਿੱਛੇ ਹੋ ਜਾਵੇ, ਅਵੋਇਡ ਕਰੇ, ਉਹਨਾਂ ਕੋਲ ਦਫਾ ਹੋਵੋ ਤੁਸੀਂ, ਤੁਹਾਡੀ ਨਹੀਂ ਲੋੜ ਮੈਨੂੰ, ਹਨਾ?
ਹੂੰ, ਬਿਲਕੁਲ ਜੀ। ਹੂੰ। ਜੀ।
ਮੈਂ ਯਾਰ ਚੰਗਾ ਭਲਾ ਇੱਕ ਇੱਕ ਬਹੁਤ ਸ਼ਾਂਤੀ ਜ਼ਿੰਦਗੀ ਜਿਉ ਰਿਹਾ ਤੇ ਮੈਂ ਆਪਣੇ ਅੱਗੇ ਜਾ ਰਿਹਾ ਤੇ ਮੈਂ ਤੇ ਸ਼ੇਰ ਹਾਂ,
ਹੂੰ। ਹੂੰ।
ਮੈਂ ਹੁਣ ਕਿੱਦਾਂ ਤੁਹਾਨੂੰ ਸਾਬਤ ਕਰਾਂ ਵੀ ਤੁਹਾਡਾ ਜਿਹੜਾ ਘਾਹ ਦਾ ਰੰਗ ਪੀਲਾ, ਤੂੰ ਤਾਂ ਬੈਟਰ ਹੋ ਗਿਆ।
ਹੂੰ। <laughs> ਬਿਲਕੁਲ ਸਹੀ ਜੀ।
ਇਹ ਆ।
ਸੋ ਬਹੁਤ ਵਧੀਆ ਗੱਲ ਦੱਸੀ ਹੈ ਤੁਸੀਂ ਖਹਿੜਾ ਸਾਹਿਬ, ਮੂਰਖ ਸੇ ਨਾ ਲੂਝੀਏ। ਮੁਹਾਵਰਾ ਸਾਨੂੰ ਇਹੀ ਸਿਖਾਉਂਦਾ ਵੀ ਹਰ ਜਗ੍ਹਾ ਬੋਲਣਾ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਚੁੱਪ ਰਹਿਣਾ ਵੀ ਸਭ ਤੋਂ ਵੱਡੀ ਸਮਝਦਾਰੀ ਹੁੰਦੀ ਹੈ।
ਹਾਂ,
ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, Thank you ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।